ਹਾਂਜੀ ਚੰਨੀ ਜੀ ਅੱਜ ਤੁਸੀਂ ਜਲੰਧਰ ਦੇ ਰਾਣੇ ਬਿਆਰ ਦੇ ਵਿੱਚ ਆਏ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਗੱਲ ਮੈਂ ਕਾगज ਭਰੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਮੜ ਕੇ ਸਾਡੇ ਨਾਲ ਕਾगज ਭਰਉਣ ਆਏ ਮੁਕਾਬਲੇ ਦੇ ਵਿੱਚ ਭਾਜਪੀ ਬਹੁਤ ਥੋੜੇ ਬੰਦੇ ਲਿਆ ਕੇ ਉਹ ਵੀ ਕਰਾਇਏ ਤੇ ਉੱਥੇ ਬਿਆਨ ਵੀ ਦਿੱਤੇ ਉਹਨਾਂ ਨੇ ਕਿ ਜੀ ਸਾਨੂੰ ਦਿਹਾੜੀ ਤੇ ਲਿਆਂਦਾ ਗਿਆ ਲੇਕਿਨ ਸਾਡੇ ਪਾਸ ਆਪਣੇ ਆਪ ਔਰਗੇਨਿਕ ਤੌਰ ਤੇ ਲੋਕ ਇੱਕ ਪਾਸੇ ਤੁਰ ਰਹੇ ਆ ਅੱਜ ਮੈਂ ਜਲੰਧਰ ਸ਼ਹਿਰ ਵਿੱਚ ਐ ਥਰੀ ਵੀਲਰ ਵਾਲਿਆਂ ਨੇ ਮੈਨੂੰ ਬੁਲਾ ਕੇ ਭਰੋਸਾ ਦਿੱਤਾ ਫਿਰ ਦੂਸਰੀ ਯੂਨੀਅਨ ਨੇ ਫਿਰ ਤੀਸਰੀ ਯੂਨੀਅਨ ਨੇ ਉਹਨਾਂ ਦੀ ਨੇ ਹਰ ਵਰਗ ਦੇ ਲੋਕ ਸਾਡੇ ਨਾਲ ਚੱਲ ਰਹੇ ਆ ਤੇ ਹੁਣ ਮੈਂ ਦੁਕਾਨਾਂ ਵਿੱਚ ਆਇਆ ਤਾਂ ਦੁਕਾਨਦਾਰ ਇਕੱਠੇ ਹੋ ਕੇ ਮੈਨੂੰ ਵਿਸ਼ਵਾਸ ਦਵਾ ਰਹੇ ਸੋ ਇੱਕ ਬਹੁਤ ਬੜੀ ਲਹਿਰ ਹੈ ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ ਹੈ ਇੱਕ ਵੱਡੀ ਲਹਿਰ ਜਿਹੜੀ ਸ਼ਹਿਰ ਦੇ ਵਿੱਚ ਚੱਲ ਪਈ ਐ ਇਹ ਰਿੰਕੂ ਦਾ ਇੱਕ ਕੱਲ ਬਿਆਨ ਦਿੱਤਾ ਗਿਆ ਰਿੰਕੂ ਕੰ ਦਾ ਜੋ ਲੋਕ ਇਹ ਕਹਿ ਰਹੇ ਨੇ ਬਾਹਰ ਲੈ ਕੇ ਚਲੂੰਗੀ ਇਹ ਇੱਥੇ ਜਿੱਤਨ ਨਹੀਂ ਦਵਾਂਗੇ ਬਾਹਰਲਾ ਰਿੰਕੂ ਆ ਜਿਹੜਾ ਤਿੰਨ ਚਾਰ ਘਾਟ ਟੱਪ ਗਿਆ ਮੈਂ ਤਾਂ ਆਪਣੇ ਘਰ ਵਿੱਚ ਹੀ ਐ ਤੇ ਮੇਰੇ ਦਾਦੇ ਪਰਦਾਦੇ ਇੱਥੇ ਰਹਿੰਦੇ ਸੀ ਸਾਡੇ ਜਠੇਰੇ ਇੱਥੇ ਐ ਮੈਂ ਆਪਣੇ ਘਰ ਵਿੱਚ ਆਇਆ ਘਰ ਮੈਂ ਇੱਥੇ ਲੈ ਲਿਆ ਤੇ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ ਮੈਂ ਰਿੰਕੂ ਮੰਗੂ ਭੱਜਣ ਵਾਲਾ ਨਹੀਂ ਹੈ ਬਿਜੇ ਰੁਪਨਦੀ ਦਾ ਇੱਕ ਬਿਆਨ ਆਇਆ ਕਹਿੰਦੇ ਚੰਨੀ ਦਾ ਐਵੇਂ ਹੀ ਕਹੀ ਜਾਂਦੇ ਜੀਰੋ ਤੇ ਹਰਕਤ ਦਿਖਾਵਾਂਗੇ ਇਹਨਾਂ ਨੂੰ ਬਿਜੇ ਰੁਪਨਦੀ ਜੀ ਅੱਜ ਗੁਜਰਾਤ ਜੋ ਗੁਜਰਾਤ ਦੇ ਐਕਸਸ ਸੀਮ ਉੱਤੇ ਉਹਨਾਂ ਕੋਲ ਜੀ ਆਪਣਾ ਗੁਜਰਾਤ ਦਾ ਕੰਮ ਕਰ ਲਵੇ ਇੱਥੇ ਤੁਹਾਡੀ ਕੋਈ ਨਹੀਂ ਗੱਲ ਹੈ ਕਲੀ ਸਾਹਿਬ ਜੀਵਾਲ ਸਾਹਿਬ ਵੀ ਬੇਨਤੀਬਾਰ ਆਗੇ ਅੱਜ ਰੋਡ ਸ਼ੋ ਕਰ ਰਹੀ ਹੈ ਉਹ ਕਿੱਥੇ ਕਰ ਰਹੀ ਹੈ ਇੱਥੇ ਕਰ ਰਹੀ ਹੈ ਦਿੱਲੀ ਚ ਦਿੱਲੀ ਜੀ ਕਰਨ ਰੋਡ ਸ਼ੋ ਲੇਕਿਨ ਜਿਹੜੇ ਦਾਗ ਹੈ ਜੋ ਉਹਨਾਂ ਤੇ ਅਲੀਗੇਸ਼ਨ ਹੈ ਉਹ ਨਹੀਂ ਤੋਤੇ ਗਏ ਠੀਕ ਹੈ ਵੋਟਾਂ ਕਰਕੇ ਬਾਹਰ ਆ ਗਿਆ ਫਿਰ ਅੰਦਰ ਜਾਣਾ ਹੈ ਲੇਕਿਨ ਜੋ ਹਜ਼ਾਰਾਂ ਕਰੋੜ ਰੁਪਏ ਲੁੱਟਿਆ ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ ਉਹਦਾ ਵੀ ਹਿਸਾਬ ਹੋਣਾ ਚਾਹੀਦਾ ਹੈ ਜਿਹੜਾ ਇੱਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ ਚ ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੀ ਹੈ ਉਹਦਾ ਹਿਸਾਬ ਵੀ ਲਿਆ ਜਾਏਗਾ ਜੇ ਤੁਸੀਂ ਤੁਸੀਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਸੀ ਫੋਲੋ ਨੂੰ ਲੈ ਕੇ ਜਿਹਦੇ ਸੰਦਰਭ ਦੇ ਵਿੱਚ ਵੀਰ ਜੀ ਹੁਣ ਉਹ ਗੱਲ ਖਤਮ ਹੋ ਚੁੱਕਿਆ ਉਹ ਗੱਲ ਖਤਮ ਹੋ ਗਈ ਇੱਕ ਦਿਨ ਸੋਸ਼ਲ ਮੀਡੀਆ ਤੇ ਤੁਹਾਡੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਇਤਰਾਜ਼ ਕਰ ਰਹੇ ਨੇ ਕਿਹੜੀ ਗੱਲ ਹੈ ਬੀਬੀ ਜਗੀਰ ਕੌਰ ਬੀਬੀ ਕੀ ਕਰਦੀ ਹੈ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਦਿਨ ਨੂੰ ਕਿਸਰਤ ਝੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਵੱਡੀ ਭੈਣ ਆ ਮਾਂ ਦੇ ਲਗਾਦੇ ਆ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਹੈ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤਾ ਹੈ ਅੱਛਾ ਕੱਲ੍ਹ ਨਾਮ ਜਾਂਦੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰੱਦ ਭੱਜ ਪਾ ਕੇ ਦਫ਼ਤਰ ਚ ਕੱਢਣੀ ਪਈ ਆ ਇਸ ਨੂੰ ਐਫਐਓ ਨੂੰ ਕਿਦਾਂ ਮੈਂ ਨਹੀਂ ਦੇਖਿਆ ਉਹ ਉੱਥੇ ਦੀ ਗੱਲ ਉੱਥੇ ਦੀ ਆਪਾਂ ਜਲੰਧਰ ਵਿੱਚ ਕੰਸੈਂਟਰੇਟ ਕਰ ਰਹੇ ਤੇ ਸਹੀ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਸ਼ੀਤਲੋਂਗਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ ਕਿਉਂਕਿ ਅਸਲ ਦੇ ਵਿੱਚ ਕਿੰਗਪਿੰਨ ਉਹ ਹੈ ਕਿੰਗਪਿੰਨ ਰਿੰਕੂ ਹੈ ਇਹ ਪਿਛਲੇ 2 ਸਾਲ ਕਰਦੇ ਰਹੇ ਹੈ ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜਫੜਾਈ ਇਹ ਸਰਕਾਰ ਤੋਂ ਉਲਟ ਹੋ ਗਏ ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ ਇਹਨਾਂ ਨੂੰ ਛੇ ਦੇ ਨਾਲ ਤੇ ਨਸ਼ਾ ਧੜਾ ਸਟਾਰ ਲਾਟਰੀ ਸਿਸਟਮ ਚਲਾ ਰਹੀ ਸੀ ਉਹ ਜਦ ਹੁਣ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੀ ਸੀ ਹੁਣ ਜਦ ਨਸ਼ਾ ਫੜ ਹੋਇਆ ਬੜੀ ਖੇ ਫੜ ਹੋਈ ਹੈ ਕਰੋਨਾ ਦਾ ਨਸ਼ਾ ਫੜ ਹੋਇਆ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਛੇ ਤੇ ਰੁਗਰਾ MLA ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ ਇਹੀ ਕੰਮ ਕਰਾਉਂਦੇ ਆ ਤੇ ਅੱਜ ਕੱਲ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ MLA ਹੈ ਉਸ ਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ ਮੈਂ ਇੱਥੇ ੜਾ ਸੱਟਾ ਨਹੀਂ ਚੱਲਣ ਦੇਣਾ ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ ਮੈਂ ਫੜੀਆਂ 3 ਬਿਲਰ ਆ ਰੇਡੀ ਵਾਲੇ ਤੋਂ ਪੈਸੇ ਨਹੀਂ ਲੈਣ ਦੇਣੇ ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ ਜਿਹੜੀਆਂ ਚੈਨ ਸਨੇਚਿੰਗ ਜਿਹੜੀਆਂ ਮੁੰਦੀਆਂ ਖੋ ਰਹੀਆਂ ਮੈਂ ਇਹ ਨਹੀਂ ਹੋਣ ਦੇਣਾ ਕੰਮ ਮੈਂ ਇਹ ਲੜਾਈ ਲੜਨੀ ਥੈਂਕ ਯੂ ਰੇਲ ਕੁਮਾਰ ਮੈਂ ਕਹ ਰਿਹਾ ਕਿ ਅਗਰ ਚਰਨਜੀਤ ਚੰਨੀ ਜੀ ਕੋ ਪਰੂਫ ਹੈਗੇ ਇੱਥੇ ਮੈਂ ਤੇ ਐਫ ਆਈ ਆ ਲਾਂਚ ਕਰਵਾਦਾ ਮੈਂ ਨਸ਼ੇ ਦਾ ਕੰਮ ਕਰ ਰਹੇ ਹਾਂ ਵੀਰ ਜੀ ਐਫ ਆਈ ਆ ਤਾਂ ਹੋ ਗਈ ਤਾਂ ਹੀ ਤਾਂ ਸ਼ੀਤ ਲੁਗਰਾਲ ਭੱਜਿਆ ਉਹ ਫੋਟ ਵਿੱਚ ਘੁੰਮ ਰਿਹਾ ਤਾਂ ਫਿਰ ਇਹ ਕੌਣ ਹੈ ਇਹਨਾਂ ਦੀ ਸ਼ੈਤ ਹੀ ਇੱਥੇ ਹੋਇਆ ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰ ਆਹੀ ਚਲੋ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਮ ਬਿਗਦਾ ਠੀਕ ਹੈ ਥੈਂਕ ਯੂ